ਤੁਹਾਨੂੰ ਲੈ ਕੇ ਜਾ ਰਹੇ ਹਾਂ ਜਿਸ ਮੰਦਿਰ ਦਾ ਬੇਸਬਰੀ ਨਾਲ ਸੰਗਤਾਂ ਨੂੰ ਇੰਤਜ਼ਾਰ ਸੀਗਾ, ਡੂੰਘੇ ਹਨੂਮਾਨ ਜੀ ਦਾ ਮੰਦਿਰ।
ਤਰ੍ਹਾਂ ਮੰਦਿਰ ਦੇ ਇਤਿਹਾਸ ਦੇ ਬਾਰੇ ਦੀ ਗੱਲ ਕਰੇ ਤੇ ਇੱਕ ਰਮਾਇਣ ਕਾਲਿਕ ਮੰਦਿਰ ਹੈਗਾ।
ਆਪਾਂ ਮੰਦਿਰ ਦੇਖਦੇ ਹਾਂ, ਮੂਰਤੀਆਂ ਉੱਪਰ ਵਿਰਾਜਮਾਨ ਹੁੰਦੀਆਂ ਨੇ, ਲੇਕਿਨ ਧਰਤੀ ਤੋਂ ਨੀਚੇ ਵਿਰਾਜਮਾਨ ਹੋਣ ਦਾ ਖਾਸ ਕਾਰਨ ਕੀ ਹੈ?
ਮਾਨਿਅਤਾ ਅਨੁਸਾਰ ਕਹਿ ਲਈਏ ਕਿ ਹਨੂਮਾਨ ਜੀ ਜਿਹੜੇ ਜ਼ਮੀਨ ਤੋਂ ਲੈਵਲ ਤੋਂ ਕਾਫੀ ਨੀਚੇ ਹੈਗੇ, ਉਹਦੇ ਬਾਰੇ 'ਚ ਇਹੀ ਇੱਕ ਮਾਨਿਅਤਾ ਹੈ, ਇਹ ਜਿਹੜੀ ਲੋਕ ਪ੍ਰਚਲਿਤ ਕਥਾ ਹੈਗੀ ਹੈ ਕਿ ਪ੍ਰਾਚੀਨ ਸਮੇਂ ਦੇ ਵਿੱਚ ਹਨੂਮਾਨ ਜੀ ਇੱਥੇ ਵਿਸਰਾਮ ਕਰਦੇ ਪਏ ਸੀ।
ਅੱਛਾ ਜੀ।
ਲਵ ਕੁਸ਼ ਨੇ ਜਿਹੜਾ ਹਨੂਮਾਨ ਜੀ ਨੂੰ ਧੱਕਾ ਦਿੱਤਾ, ਜਦ ਉਹਨਾਂ ਨੂੰ ਧੱਕਾ ਦਿੱਤਾ ਤੇ ਉਹ ਜ਼ਮੀਨ ਤੇ ਡਿੱਗ ਪਏ। ਫਿਰ ਉਸ ਕਰਕੇ ਜਿਹੜੀ ਇਹ ਜ਼ਮੀਨ ਹੈ ਨੀਚੇ ਬੈਠ ਗਈ। ਤਦ ਹੀ ਇਸ ਜ਼ਮੀਨ ਨੂੰ ਇੱਥੇ ਮਤਲਬ ਮੰਦਿਰ ਨੂੰ ਡੂੰਘਾ ਹਨੂਮਾਨ ਮੰਦਿਰ ਕਹਿੰਦੇ ਆ।
ਤੁਹਾਨੂੰ ਲੈ ਕੇ ਜਾ ਰਹੇ ਹਾਂ ਜਿਸ ਮੰਦਿਰ ਦਾ ਬੇਸਬਰੀ ਨਾਲ ਸੰਗਤਾਂ ਨੂੰ ਇੰਤਜ਼ਾਰ ਸੀਗਾ, ਡੂੰਘੇ ਹਨੂਮਾਨ ਜੀ ਦਾ ਮੰਦਿਰ। ਹਨੂਮਾਨ ਜੀ ਜਿਹੜੇ ਨੇ ਉੱਥੇ ਧਰਤੀ ਤੋਂ ਨੀਚੇ ਵਿਰਾਜਮਾਨ ਨੇ, ਬਹੁਤ ਨੀਚੇ, ਜਿਹੜੀ ਗਹਿਰਾਈ ਤਕਰੀਬਨ 5-7 ਫੁੱਟ ਦੇ ਵਿਰਾਜਮਾਨ ਨੇ, ਕਿਉਂਕਿ ਅੰਮ੍ਰਿਤਸਰ ਦਾ ਜਿਹੜਾ ਲੈਵਲ ਹੈ ਹੁਣ ਹੌਲੀ ਹੌਲੀ ਉੱਪਰ ਆਉਣਾ ਸ਼ੁਰੂ ਹੋ ਗਿਆ। ਲੇਕਿਨ ਹਨੂਮਾਨ ਜੀ ਦੀ ਜਿਹੜੀ ਮੂਰਤੀ ਹੈ ਉਹ ਉੱਥੇ ਪ੍ਰਾਚੀਨ ਕਾਲ ਤੋਂ ਰਮਾਇਣ ਵੇਲੇ ਦੀ ਇੱਦਾਂ ਹੀ ਵਿਰਾਜਮਾਨ ਹੈ। ਸੋ ਇਹ ਅੰਦਰੂਨ ਬਾਜ਼ਾਰ ਨੇ ਅੰਮ੍ਰਿਤਸਰ ਦੇ, ਜਿਹਦੇ ਤੁਹਾਨੂੰ ਨਜ਼ਾਰੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਅੱਜ ਵੀ ਉਹ ਪੁਰਾਣੇ ਘਰ ਮੌਜੂਦ ਨੇ। ਸੋ ਇਹ ਇੱਥੇ ਵੀ ਇੱਕ ਮਾਤਾ ਜੀ ਦਾ ਮੰਦਿਰ ਆਉਂਦਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਮਾਤਾ ਜੀ ਦਾ ਇੱਥੇ ਇੱਕ ਛੋਟਾ ਜਿਹਾ ਮੰਦਿਰ ਮੌਜੂਦ ਹੈ। ਸੋ ਹੁਣ ਇਹ ਇਤਿਹਾਸਕ ਮੰਦਿਰ ਜਿਹੜਾ ਡੂੰਘੇ ਹਨੂਮਾਨ ਜੀ ਦਾ, ਜਿੱਥੋਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਇਹ ਡੂੰਘੇ ਹਨੂਮਾਨ ਜੀ ਦਾ ਮੰਦਿਰ ਜਿਹੜਾ ਰਮਾਇਣ ਕਾਲ ਦਾ ਇੱਥੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਧਰਤੀ ਦੇ ਲੈਵਲ ਤੋਂ ਜਿਹੜਾ ਆਮ ਲੈਵਲ ਹੈ ਉਹ ਤੋਂ ਇਸ ਦਾ ਜਿਹੜਾ ਗਹਿਰਾਈ ਕਿੰਨੀ ਹੈ। ਸੋ ਇੱਥੇ ਵੀ ਜਿਹੜੇ ਮਹੰਤ ਜੀ ਨੇ, ਬਹੁਤ ਪੁਰਾਣੀ ਪੀੜ੍ਹੀ ਬੈਠੀ ਹੋਈ ਹੈ। ਤੁਸੀਂ ਪਹਿਲਾਂ ਇਸ ਮੰਦਿਰ ਦੇ ਦਰਸ਼ਨ ਕਰੋ, ਕਿੰਨਾ ਜਿਹੜਾ ਗਹਿਰਾਈ ਦੇ ਵਿੱਚ ਮੰਦਿਰ ਹੈ। ਅਮੂਮਨ ਤੁਸੀਂ ਜਿਹੜਾ ਧਰਤੀ ਤੋਂ ਉੱਪਰ ਮੂਰਤੀਆਂ ਵਿਰਾਜਮਾਨ ਹੁੰਦੀਆਂ ਦੇਖੀਆਂ ਹੋਣਗੀਆਂ, ਲੇਕਿਨ ਧਰਤੀ ਤੋਂ ਨੀਚੇ ਜਿਹੜੀ ਪਹਿਲੀ ਵਾਰ ਦੇਖੀ ਹੋਏਗੀ। ਸੋ ਪੰਡਿਤ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਪੰਡਿਤ ਜੀ ਦੇ ਨਾਲ, ਇਤਿਹਾਸ ਜਾਣ ਲੈਂਦੇ ਹਾਂ। ਸੋ ਇਹ ਮੰਦਿਰ ਬਹੁਤ ਖੂਬਸੂਰਤੀ ਨਾਲ ਬਣਾਇਆ ਗਿਆ। ਜੈ ਸ਼੍ਰੀ ਰਾਮ ਪੰਡਿਤ ਜੀ। पंडित जी, इस मंदिर के बारे में ज़रूर हमें बताएं इतिहास।
ਜੈ ਸਿਆ ਰਾਮ ਜੀ। ਜਿਸ ਤਰ੍ਹਾਂ ਮੰਦਿਰ ਦੇ ਇਤਿਹਾਸ ਦੇ ਬਾਰੇ ਦੀ ਗੱਲ ਕਰੇ ਤੇ ਇੱਕ ਰਮਾਇਣ ਕਾਲਿਕ ਮੰਦਿਰ ਹੈਗਾ। ਜਿਸ ਤਰ੍ਹਾਂ ਆਪਣਾ ਸ਼ਹਿਰ ਦੇ ਵਿੱਚ ਇੱਕ ਵੱਡਾ ਹਨੂਮਾਨ ਮੰਦਿਰ ਹੈ ਤੇ ਇੱਕ ਇਹ ਡੂੰਘਾ ਹਨੂਮਾਨ ਮੰਦਿਰ, ਇਹ ਦੋਵੇਂ ਰਮਾਇਣ ਕਾਲਿਕ ਮੰਦਿਰ ਹੈਗੇ ਆ। ਇੱਥੇ ਹਨੂਮਾਨ ਜੀ ਨੂੰ ਲੋਕੀ ਬੜੀ ਸ਼ਰਧਾ ਦੇ ਨਾਲ ਪੂਜਾ ਕਰਦੇ ਆ ਔਰ ਆਪਣੀ ਸਭ ਪ੍ਰਕਾਰ ਦੀਆਂ ਮਨੋਕਾਮਨਾ ਉਹਨਾਂ ਦੀਆਂ ਜਿਹੜੀ ਹੈ ਉਹ ਪੂਰੀਆਂ ਹੁੰਦੀਆਂ। ਇੱਥੇ ਆਪਣੇ ਮੰਦਿਰ 'ਚ ਕਈ ਪ੍ਰਕਾਰ ਦੇ ਉਤਸਵ ਹੁੰਦੇ ਆ ਸਾਲ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਮੁੱਖ ਰੂਪ 'ਤੇ ਲੈ ਲਈਏ ਤੇ ਸ੍ਰੀ ਰਾਮ ਨੌਮੀ ਹੁੰਦੀ ਹੈ ਚੈਤਰ ਦੇ ਨਵਰਾਤਰਿਆਂ ਦੇ ਵਿੱਚ। ਉਸ ਤੋਂ ਬਾਅਦ ਫਿਰ ਸਾਵਣ ਦਾ ਮਹੀਨਾ ਇੱਥੇ ਬੜੇ ਹੀ ਜ਼ੋਰ ਸ਼ੋਰ ਹਰਸ਼ੋੱਲਾਸ ਦੇ ਮਨਾਇਆ ਜਾਂਦਾ ਜੀ। ਉਸ ਤੋਂ ਬਾਅਦ ਫਿਰ ਜਿਹੜਾ ਜੀ ਹੁਣ ਜਿਹੜੇ ਅੱਸੂ ਦੇ ਨਵਰਾਤਰੇ ਆਉਂਦੇ ਹੈ, ਉਦੋਂ ਵੀ ਜਿਹੜੇ ਲੋਕੀ ਆਪਣੇ ਬੱਚਿਆਂ ਦੇ ਬਾਰੇ ਮੰਨਤਾਂ ਲੈ ਕੇ ਵੱਡੇ ਹਨੂੰਮਾਨ ਮੰਦਿਰ ਜਾਂਦੇ ਹੈ, ਉਸੇ ਤਰ੍ਹਾਂ ਇੱਥੇ ਵੀ ਕਾਫੀ ਲੋਕੀ ਜਿਹੜੇ ਆਪਣੇ ਲੋਕ।
ਬਿਲਕੁਲ। ਲੰਗੂਰ ਮੇਲਾ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਨਾਇਆ ਜਾਂਦਾ, ਸੋ ਇੱਥੇ ਵੀ ਨਤਮਸਤਕ ਹੋਣ ਆਉਂਦੇ ਨੇ ਲੰਗੂਰ ਜਿਹੜੇ ਬਣਦੇ ਨੇ।
ਹਾਂ, ਇੱਥੇ ਵੀ ਕਾਫੀ ਲੋਕਾਂ ਦੀ ਮਤਲਬ ਆਪਣੇ ਮਨ ਦੀ ਆਸਾ ਹੁੰਦੀ ਹੈ, ਇੱਕ ਇੱਛਾ ਹੁੰਦੀ ਹੈ, ਇੱਕ ਜਿਸ ਤਰ੍ਹਾਂ ਕਹਿ ਲਈਏ ਕਿ ਸਾਡੀ ਇੱਕ ਮਨੋਕਾਮਨਾ ਹੈ, ਉਹ ਇੱਥੇ ਵੀ ਆ ਕੇ ਪੂਰੀ ਕਰਦੇ ਹੈ ਔਰ ਬੱਚਿਆਂ ਨੂੰ ਇੱਥੇ ਲੰਗੂਰਾਂ ਨੂੰ ਜਿਹਨੇ ਬਣਾਇਆ ਹੁੰਦਾ ਉਹਨਾਂ ਨੂੰ ਇੱਥੇ ਆ ਕੇ ਮੱਥਾ ਜ਼ਰੂਰ ਟਿਕਵਾਉਂਦੇ ਆ ਜੀ ਅਤੇ ਆਪਣੀ ਸਾਰੀ ਪ੍ਰਕਾਰ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜਿਹਨੇ ਉਹ ਮੱਥਾ ਇੱਥੇ ਟੇਕਦੇ ਹੈ। ਅਤੇ ਮੰਗਲਵਾਰ ਅਤੇ ਸ਼ਨੀਵਾਰ ਹਨੂੰਮਾਨ ਜੀ ਦੇ ਅਤੇ ਕਾਫੀ ਮਤਲਬ ਲੋਕਾਂ ਦੇ ਵਿੱਚ ਸ਼ਰਧਾ ਦੇ ਅਨੁਸਾਰ ਆਉਂਦੇ ਹੈ ਅਤੇ ਮੰਗਲਵਾਰ ਨੂੰ ਕਾਫੀ ਲੋਕਾਂ ਦਾ ਇੱਥੇ ਰਸ ਦੇਖਣ ਨੂੰ ਤੁਹਾਨੂੰ ਮਿਲ ਸਕਦਾ ਹੈ।
ਪੰਡਿਤ ਜੀ, ਅਮੂਮਨ ਆਪਾਂ ਮੰਦਿਰ ਦੇਖਦੇ ਹਾਂ ਮੂਰਤੀਆਂ ਉੱਪਰ ਵਿਰਾਜਮਾਨ ਹੁੰਦੀਆਂ ਨੇ, ਲੇਕਿਨ ਧਰਤੀ ਤੋਂ ਨੀਚੇ ਵਿਰਾਜਮਾਨ ਹੋਣ ਦਾ ਖਾਸ ਕਾਰਨ ਕੀ ਹੈ? ਤੇ ਸੁਣਨ ਚ ਆਇਆ ਕਿ ਤੁਸੀਂ ਵੀ ਇੱਥੇ ਬੜੀ ਪ੍ਰਾਚੀਨ ਪੀੜ੍ਹੀ ਤੋਂ, ਮਤਲਬ ਤੁਹਾਡੇ ਜਿਹੜੇ ਪੂਰਵਜ ਬੈਠਦੇ ਆਏ ਨੇ।
ਹਾਂਜੀ, ਅਸੀਂ ਵੀ ਇੱਥੇ ਕਾਫੀ ਸਮੇਂ ਤੋਂ ਸੇਵਾ ਕਰਦੇ ਪਏ ਹੈ। ਜਿਸ ਤਰ੍ਹਾਂ ਮਤਲਬ ਇੱਥੇ ਦੀ ਮਾਨਤਾ ਅਨੁਸਾਰ ਕਹਿ ਲਈਏ ਕਿ ਹਨੂੰਮਾਨ ਜੀ ਜਿਹੜੇ ਜ਼ਮੀਨ ਤੋਂ ਲੈਵਲ ਤੋਂ ਕਾਫੀ ਨੀਚੇ ਹੈਗੇ, ਉਹਦੇ ਬਾਰੇ 'ਚ ਇਹੀ ਇੱਕ ਮਾਨਤਾ ਹੈ, ਇਹ ਜਿਹੜੀ ਲੋਕ ਪ੍ਰਚਲਿਤ ਕਥਾ ਹੈਗੀ ਹੈ ਕਿ ਪ੍ਰਾਚੀਨ ਸਮੇਂ ਦੇ ਵਿੱਚ ਹਨੂੰਮਾਨ ਜੀ ਇੱਥੇ ਵਿਸ਼ਰਾਮ ਕਰਦੇ ਪਏ ਸੀ।
ਅੱਛਾ ਜੀ।
ਹਾਂਜੀ, ਅਤੇ ਇੱਧਰੋਂ ਫਿਰ ਲਵ ਕੁਸ਼ ਜੀ, ਸ਼੍ਰੀ ਰਾਮ ਦੇ ਸਪੁੱਤਰ ਲਵ ਕੁਸ਼ ਜੀ ਇੱਧਰੋਂ ਜਾ ਰਹੇ ਅਤੇ ਉਹਨਾਂ ਦੀ ਹਨੂੰਮਾਨ ਜੀ ਦੇ ਨਾਲ ਭੇਂਟ ਹੋਈ ਹੈ ਅਤੇ ਹਨੂੰਮਾਨ ਜੀ ਨੇ ਉਹਨਾਂ ਨੂੰ ਪਛਾਣ ਲਿਆ ਕਿ ਇਹ ਰਾਮ ਜੀ ਦੇ ਸਪੁੱਤਰ ਹੈਗੇ, ਇਸ ਲਈ ਉਹਨਾਂ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ, ਉਹਨਾਂ ਨੂੰ ਬੱਚੇ ਸਮਝ ਕੇ ਕਿਹਾ ਕਿ ਤੁਸੀਂ ਜਾਓ।
ਜਾਨ।
ਪਰ ਬੱਚਿਆਂ ਦਾ ਸੁਭਾਅ ਹੁੰਦਾ ਉਦੰਡ ਦਾ ਸ਼ਰਾਰਤ ਕਰਨਾ, ਉਹ ਹਨੂੰਮਾਨ ਜੀ ਨਾਲ ਸ਼ਰਾਰਤ ਕਰਨ ਲੱਗੇ ਹੈ ਅਤੇ ਸ਼ਰਾਰਤ ਸ਼ਰਾਰਤ ਦੇ ਵਿੱਚ ਜਿਹੜਾ ਹੈ ਉਹਨਾਂ ਦਾ ਵਾਰਤਾਲਾਪ ਜਿਹੜਾ ਕਾਫੀ ਅੱਗੇ ਤੱਕ ਵੱਧ ਗਿਆ, ਜਿਸ ਕਾਰਨ ਉਹਨਾਂ ਨੇ ਹਨੂੰਮਾਨ ਜੀ ਨੇ ਉਹਨਾਂ ਬੱਚਿਆਂ ਨੂੰ ਬੱਚਾ ਸਮਝ ਕੇ ਜਾਣ ਨੂੰ ਕਿਹਾ, ਪਰ ਉਹ ਬੱਚੇ ਨਹੀਂ ਗਏ ਔਰ ਗੱਲ ਗੱਲ ਦੇ ਜਿਹੜੀ ਹੈ ਉਹ ਹੱਥਾਪਾਈ ਦੇ ਵਿੱਚ ਗੱਲ ਪਹੁੰਚ ਗਈ ਜੀ।
ਅੱਛਾ ਜੀ।
ਅਤੇ ਹਨੂੰਮਾਨ ਜੀ ਨੇ ਫਿਰ ਬੱਚਾ ਸਮਝ ਕੇ ਉਹਨਾਂ ਨੂੰ ਕੁਛ ਨਹੀਂ ਕਿਹਾ ਅਤੇ ਉਹਨਾਂ ਦੇ ਫਿਰ ਲਵ ਕੁਸ਼ ਨੇ ਜਿਹੜਾ ਹਨੂੰਮਾਨ ਜੀ ਨੂੰ ਧੱਕਾ ਦਿੱਤਾ ਜੀ। ਜਦ ਉਹਨਾਂ ਨੂੰ ਧੱਕਾ ਦਿੱਤਾ ਤਾਂ ਉਹ ਜ਼ਮੀਨ 'ਤੇ ਡਿੱਗ ਪਏ, ਫਿਰ ਉਸ ਕਰਕੇ ਜਿਹੜੀ ਜ਼ਮੀਨ ਹੈ ਨੀਚੇ ਬੈਠ ਗਈ। ਤਦ ਹੀ ਇਸ ਜ਼ਮੀਨ ਨੂੰ ਇੱਥੇ ਮਤਲਬ ਮੰਦਰ ਨੂੰ ਡੂੰਘਾ ਹਨੂੰਮਾਨ ਮੰਦਰ ਕਹਿੰਦੇ ਆ, ਜਿਹੜਾ ਜ਼ਮੀਨ ਲੈਵਲ ਤੋਂ ਡੂੰਘਾ, ਪੰਜਾਬੀ ਦਾ ਵਰਡ ਡੂੰਘਾ ਹੈ, ਉਹ ਇਸ ਕਰਕੇ ਡੂੰਘਾ ਹਨੂੰਮਾਨ ਮੰਦਰ ਇੱਥੇ ਨਾਮ ਪੈ ਗਿਆ ਜੀ।
ਅੱਛਾ ਜੀ। ਪੰਡਿਤ ਜੀ, ਤੁਸੀਂ ਇੱਥੇ ਕਿੰਨਵੀਂ ਪੀੜ੍ਹੀ ਬੈਠੇ ਹੋ?
ਅਸੀਂ ਇੱਥੇ ਚੌਥੀ ਪੀੜ੍ਹੀ ਤੋਂ ਜੀ।
ਚੌਥੀ ਪੀੜ੍ਹੀ ਬੈਠੇ ਹੋ।
ਹਾਂਜੀ।
ਸੋ ਪੰਡਿਤ ਜੀ, ਇਸ ਮੰਦਿਰ ਦੀ ਦੇਖਭਾਲ ਕੌਣ ਕਰ ਰਿਹਾ? ਕਿਉਂਕਿ ਆਏ ਦਿਨ ਇੱਥੇ ਮੇਲੇ ਲੱਗਦੇ ਰਹਿੰਦੇ ਨੇ, ਤਿਉਹਾਰ ਮਨਾਏ ਜਾਂਦੇ ਨੇ, ਇੱਥੇ ਮੁੱਖ ਤੌਰ ਤੇ ਜਿਹੜੀ ਸੇਵਾ ਕਿਹਨਾਂ ਵੱਲੋਂ ਨਿਭਾਈ ਜਾਂਦੀ, ਸੰਗਤਾਂ ਦਾ ਕਿੰਨਾ ਕੁ ਸਾਥ ਹੈ?
ਸੰਗਤਾਂ ਦਾ ਦੇਖੋ ਜੀ ਪੂਰਾ ਸਾਥ ਹੈ। ਜੋ ਵੀ ਇੱਥੇ ਜਿਸ ਪ੍ਰਕਾਰ ਦਾ ਉਤਸਵ ਹੁੰਦਾ ਹੈ, ਭੰਡਾਰਾ ਲੱਗਦਾ, ਜੋ ਵੀ ਹੁੰਦਾ ਹੈ, ਉਹ ਜਨਤਾ ਦੇ ਸਹਿਯੋਗ ਨਾਲ ਹੀ ਸੰਪੂਰਨ ਹੁੰਦਾ ਹੈ।
ਇਸ ਕਰਕੇ ਮਤਲਬ ਸਾਰਿਆਂ ਭਗਤਾਂ ਦਾ ਵੀ, ਜਿਹੜੇ ਮੰਦਿਰ ਦੀ ਕਮੇਟੀ ਹੈ, ਸਾਰੇ ਮੈਂਬਰਾਂ ਦਾ, ਜੋ ਵੀ ਮੈਂਬਰ ਹੈਗੇ ਮੰਦਿਰ ਤੋਂ ਸੰਬੰਧਿਤ, ਸਾਰਿਆਂ ਦਾ ਸਹਿਯੋਗ ਨਾਲ ਹਰ ਪ੍ਰਕਾਰ ਦਾ ਉਤਸਵ ਜਿਹੜਾ ਸੰਪੂਰਨ ਕੀਤਾ ਜਾਂਦਾ ਜੀ।
ਸ਼ੁਕਰੀਆ ਬਾਈ ਜੀ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਸੋ ਇਹ ਇਤਿਹਾਸਿਕ ਮੰਦਿਰ ਹੈ ਡੂੰਘਾ ਹਨੂੰਮਾਨ ਮੰਦਿਰ, ਜਿੱਥੇ ਕਿ ਆਏ ਦਿਨ ਸੰਗਤਾਂ ਦਾ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਰਸ਼ ਪਿਆ ਰਹਿੰਦਾ। ਸੋ ਹੁਣ ਤੁਹਾਨੂੰ ਇਸ ਮੰਦਿਰ ਦੀ ਇੱਕ ਖਾਸੀਅਤ ਹੋਰ ਹੈਗੀ ਹੈ ਜਿਹੜੀ ਤੁਹਾਨੂੰ ਦਿਖਾਵਾਂਗੇ। ਇਸ ਮੰਦਿਰ ਦੇ ਜਿਹੜੇ ਦਰਵਾਜ਼ੇ ਨੇ, ਤੁਸੀਂ ਦੇਖ ਸਕਦੇ ਹੋ, ਰਮਾਇਣ ਕਾਲ ਦੇ ਵੇਲੇ ਜੋ ਚੀਜ਼ਾਂ ਹੋਈਆਂ ਨੇ ਉਹ ਇਸ ਮੰਦਿਰ ਦੇ ਵਿੱਚ ਬਣੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਇਸ ਮੰਦਿਰ ਦੇ ਵਿੱਚ ਰਾਮ ਦਰਬਾਰ ਬਣਿਆ ਹੋਇਆ ਹੈ। ਨੀਚੇ ਸ਼੍ਰੀ ਰਾਮ ਜੀ ਦੀਆਂ ਉਹ ਤਸਵੀਰਾਂ ਬਣੀਆਂ ਹੋਈਆਂ ਨੇ, ਨਾਲ ਹਨੂੰਮਾਨ ਜੀ ਬੈਠੇ ਹੋਏ ਨੇ। ਉਸ ਤੋਂ ਨੀਚੇ ਜਿਹੜਾ ਉਹਨਾਂ ਦਾ ਯੁੱਧ ਹੋਇਆ ਸੀਗਾ, ਉਹ ਯੁੱਧ ਦੀਆਂ ਤਸਵੀਰਾਂ ਦਿਖਾਈਆਂ ਗਈਆਂ ਨੇ। ਉਸ ਤੋਂ ਨੀਚੇ ਜਿਹੜੇ ਸੂਰਜ ਦੇਵਤਾ, ਉਹਨਾਂ ਦੀ ਤਸਵੀਰ ਹੈ। ਇੱਧਰ ਜਿਹੜੀਆਂ ਹੋਰ ਪੁਰਾਣੀਆਂ ਤਸਵੀਰਾਂ ਨੇ ਸ਼ਿਵ ਜੀ ਮਹਾਰਾਜ ਦੀਆਂ, ਨੀਚੇ ਹਨੂੰਮਾਨ ਜੀ ਨੇ ਜਿਹੜਾ ਪਰਬਤ ਹੱਥ ਤੇ ਚੱਕਿਆ ਹੋਇਆ ਹੈ। ਤਮਾਮ ਉਹ ਪੁਰਾਣੀਆਂ ਰਮਾਇਣ ਕਾਲ ਦੀਆਂ ਜਿਹੜੀਆਂ ਤਸਵੀਰਾਂ ਇਸ ਮੰਦਿਰ ਦੇ ਦਰਵਾਜ਼ੇ ਦੇ ਉੱਪਰ ਕਲਾਕਾਰੀ ਨਾਲ ਬਣਾਈਆਂ ਗਈਆਂ ਨੇ। ਸੋ ਹਮੇਸ਼ਾ ਇੱਥੇ ਸੰਗਤ ਆਉਂਦੀ ਰਹਿੰਦੀ ਹੈ, ਮਨੋਕਾਮਨਾ ਪੂਰੀ ਹੁੰਦੀ ਰਹਿੰਦੀ ਹੈ। ਅਜਿਹੀਆਂ ਕਹਾਣੀਆਂ ਅਸੀਂ ਤੁਹਾਡੇ ਕੋਲ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਹੋਰ ਵੀ ਜਿਹੜੀ ਸੰਗਤ ਹੈ ਇੱਥੇ ਆਉਣਾ ਚਾਹੁੰਦੀ ਹੈ, ਇਹ ਮੰਦਿਰ ਸ਼ਕਤੀ ਨਗਰ ਤੋਂ ਜਦੋਂ ਆਪਾਂ ਅੰਦਰ ਵੱਲ ਨੂੰ ਆਉਂਦੇ ਹਾਂ, ਸੋ ਕਸੇਰੀਆਂ ਵਾਲਾ ਬਾਜ਼ਾਰ ਵਸਦਾ ਹੈ ਅੰਮ੍ਰਿਤਸਰ ਦੇ ਵਿੱਚ, ਡੂੰਘਾ ਹਨੂੰਮਾਨ ਜੀ ਦਾ ਮੰਦਿਰ। ਜਿਨ੍ਹਾਂ ਨੇ ਵੀ ਇੱਥੇ ਨਤਮਸਤਕ ਹੋਣਾ ਹੈ, ਜ਼ਰੂਰ ਤੁਸੀਂ ਆ ਸਕਦੇ ਹੋ। ਇਹੋ ਜਿਹੀਆਂ ਕਹਾਣੀਆਂ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ। ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਮੈਂ ਦਾਨਿਸ਼, ਕੈਮਰਾਮੈਨ ਸ਼ਰਵਨ ਦੇ ਨਾਲ। ਧੰਨਵਾਦ।